ਤਾਂ ਕਿਸਾਨਾਂ ਤੇ ਕੇਂਦਰ ਦੇ ਵਿਚਾਲੇ ਗੱਲਬਾਤ ਦੇ ਮਸਲੇ ਤੇ ਸੁਨੀਲ ਕੁਮਾਰ ਜਾਖੜ ਨੇ ਸਭ ਤੋਂ ਵੱਡਾ ਬਿਆਨ ਦਿੱਤਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧੇ ਤੌਰ ਤੇ ਜ਼ਿੰਮੇਵਾਰ ਸੁਨੀਲ ਕੁਮਾਰ ਜਾਖੜ ਨੇ ਦੱਸਿਆ ਕਿ ਗੱਲਬਾਤ ਦਾ ਜਿਹੜਾ ਕੜੀ ਟੁੱਟ ਚੁੱਕੀ ਹੈ, ਉਸ ਪਿੱਛੇ ਭਗਵੰਤ ਮਾਨ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ। ਮੁੱਖ ਮੰਤਰੀ ਭਗਵੰਤ ਮਾਨ ਕਿਸਾਨਾਂ ਦੇ ਵਕੀਲ ਵਜੋਂ ਕੰਮ ਕਰ ਰਹੇ ਸੀ। ਜਾਖੜ ਨੇ ਵੱਡਾ ਬਿਆਨ ਦਿੱਤਾ ਹੈ ਕਿ ਸਹਿਮਤੀ ਨਾ ਬਣਨ ਨਾਲ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੇਂਦਰ ਸਰਕਾਰ ਨੂੰ ਬਦਨਾਮ ਕਰਨ ਦਾ ਮੌਕਾ ਮਿਲ ਚੁੱਕਿਆ ਹੈ। ਆਖਰਕਾਰ ਜਾਖੜ ਨੂੰ ਕਿਉਂ ਲੱਗ ਰਿਹਾ ਹੈ ਕਿ ਇਸ ਪੂਰੇ ਸਮੀਕਰਨ ਪਿੱਛੇ ਭਗਵੰਤ ਮਾਨ ਜ਼ਿੰਮੇਵਾਰ ਨੇ? ਜਾਖੜ ਦਾ ਦਾਅਵਾ ਹੈ ਕਿ ਮੀਟਿੰਗ ਬੇਸਿੱਟਾ ਰਹੀ ਹੈ, ਭਗਵੰਤ ਮਾਨ ਨੂੰ ਸਿਆਸੀ ਲਾਹਾ ਮਿਲਣਾ ਸੀ। ਕੇਂਦਰ ਦੇ ਸੁਹਿਰਦ ਯਤਨਾਂ ਨੂੰ ਅਸਫਲ ਕਰਨ 'ਚ ਮੁੱਖ ਮੰਤਰੀ ਹੁਣ ਕਾਮਯਾਬ ਹੋ ਚੁੱਕੇ ਨੇ, ਯਾਨੀ ਕਿ ਮੁੱਖ ਮੰਤਰੀ ਨੂੰ ਸਫਲ ਦੱਸਿਆ ਜਾ ਰਿਹਾ ਹੈ। ਜਾਖੜ ਨੇ ਸੀਐਮ ਨੂੰ ਸਵਾਲ ਪਾਇਆ, ਭਗਵੰਤ ਮਾਨ ਨੂੰ ਸਵਾਲ ਪਾਇਆ ਕਿ ਕਿਸਾਨਾਂ ਦੇ ਵਕੀਲ ਹੋਣ ਦਾ ਵਕਾਲਤਨਾਮਾ ਕਿਸ ਨੇ ਦਿੱਤਾ? ਜਾਖੜ ਨੇ ਵੱਡੇ ਸਵਾਲ ਖੜੇ ਕੀਤੇ ਹੈ ਕਿ ਤੁਸੀਂ ਕਾਮਯਾਬ ਹੋ ਚੁੱਕੇ ਹੋ, ਤੁਹਾਨੂੰ ਵਕਾਲਤਨਾਮਾ ਕਿਸ ਨੇ ਦਿੱਤਾ ਹੈ? ਪਰ ਦੂਜਾ ਪੱਖ ਮੁੱਖ ਮੰਤਰੀ ਭਗਵੰਤ ਮਾਨ ਦਾ ਜਾਣਨਾ ਵੀ ਇੱਥੇ ਜ਼ਰੂਰੀ ਹੈ ਕਿ ਮੁੱਖ ਮੰਤਰੀ ਦਾ ਤਰਕ ਕੀ ਹੈ। ਮੁੱਖ ਮੰਤਰੀ ਕਹਿੰਦੇ ਹੈ ਕਿ ਅਸੀਂ ਦਿੱਲੀਓਂ ਸਰਕਾਰ ਪੰਜਾਬ ਲੈ ਆਏ, ਚੌਥੇ ਰਾਉਂਡ ਦੀ ਬੈਠਕ ਹੋਈ ਹੈ, ਬੈਠਕਾਂ ਦੇ ਵਿੱਚ ਪੱਖ ਰੱਖਿਆ ਗਿਆ। ਤਾਂ ਇਸ ਵਿਚਾਲੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਾਖੜ ਕੀ ਕੁਝ ਬਿਆਨ ਕਰਨਾ ਚਾਹੁੰਦੇ ਆ। ਮਨੋਜ ਕੁਮਾਰ ਜੋਸ਼ੀ ਮੇਰੇ ਸਹਿਯੋਗੀ ਜ਼ਿਆਦਾ ਜਾਣਕਾਰੀ ਦੀ ਸਾਂਝ ਪਾ ਰਿਹਾ। ਮਨੋਜ, ਆਖਰਕਾਰ ਜਾਖੜ ਨੂੰ ਕਿਉਂ ਲੱਗ ਰਿਹਾ ਹੈ ਕਿ ਵਕਾਲਤਨਾਮਾ ਮੁੱਖ ਮੰਤਰੀ ਨੂੰ ਕਿਸ ਨੇ ਦਿੱਤਾ? ਸਟੇਟ ਦੇ ਰਿਪਰੈਜ਼ੈਂਟੇਟਿਵ ਨੇ, ਉਹ ਉਹ ਕਸਟੋਡੀਅਨ ਨੇ, ਮੁੱਖ ਮੰਤਰੀ ਨਹੀਂ ਜਾਣਗੇ, ਹੋਰ ਕੀ ਸਾਬਕਾ ਮੁੱਖ ਮੰਤਰੀ ਮੀਟਿੰਗ 'ਚ ਜਾਣਗੇ?
ਬਿਲਕੁਲ ਕ੍ਰਿਸ਼ਨ, ਦੇਖੋ ਜੋ ਆਹ ਸੀਗੀ ਕਿ ਇਹ ਜੋ ਕਿਸਾਨਾਂ ਦੀ ਵਾਰਤਾ ਹੋ ਰਹੀ ਹੈ, ਇਹਦਾ ਕੋਈ ਨਾ ਕੋਈ ਫਾਇਦਾ ਹੋਵੇਗਾ ਜਾਂ ਕੋਈ ਹੱਲ ਨਿਕਲੇਗਾ, ਕੇਂਦਰ ਨੂੰ ਆਸ ਸੀਗੀ ਪਰ ਨਹੀਂ ਨਿਕਲੀ ਹੈਗੀ। ਉਹਨੂੰ ਲੈ ਕੇ ਹੁਣ ਰਾਜਨੀਤੀ ਸ਼ੁਰੂ ਹੋ ਗਈ ਹੈ। ਇਸ ਤੋਂ ਇਹ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਇਹਦੇ ਉੱਪਰ ਹੁਣ ਪੂਰੀ ਰਾਜਨੀਤੀ ਹੋਊਗੀ ਤੇ ਇੱਕ ਦੂਜੇ ਨੂੰ ਦੋਸ਼ੀ ਜਿਹੜਾ ਹੈਗਾ ਉਹ ਕਰਾਰ ਦਿੱਤਾ ਜਾਵੇਗਾ। ਉਹਦੀ ਪਹਿਲੀ ਝਲਕ ਜਿਹੜੀ ਹੈ ਮੁੱਖ ਮੰਤਰੀ ਦੇ ਖਿਲਾਫ ਜਿਹੜਾ ਬਿਆਨ ਦਿੱਤਾ ਗਿਆ SunilJakhar ਵੱਲੋਂ, ਉਸ ਤੋਂ ਸਾਫ਼ ਮਿਲਦੀ ਹੈ ਕਿ ਉਹ ਇਹ ਕਹਿ ਰਹੇ ਨੇ ਕਿ ਤੁਹਾਨੂੰ ਕਿਹਨੇ ਵਕਾਲਤਨਾਮਾ ਦਿੱਤਾ।
ਹੂੰ ਹੂੰ ਹੂੰ
ਅਗਰ ਤੁਸੀਂ ਚਾਹੁੰਦੇ ਸੀਗੇ ਤਾਂ ਤੁਸੀਂ ਪੰਜ ਮਿੰਟ ਦੇ ਵਿੱਚ ਜਿਹੜੀ ਐਮਐਸਪੀ ਦੇਣ ਦੀ ਗੱਲ ਕਰਦੇ, ਤੁਸੀਂ ਹਾਲ ਤੱਕ ਦਿੱਤੀ, ਮੁਆਵਜ਼ਾ ਵੀ ਪੂਰਾ ਨਹੀਂ ਦਿੱਤਾ ਹੈਗਾ। ਤੇ ਉਹ ਇਹ ਦੱਸਣਾ ਚਾਹੁੰਦੇ ਕਿ ਤੁਸੀਂ ਕਿਸਾਨਾਂ ਦੇ ਹਿਤੈਸ਼ੀ ਨਹੀਂ ਹੋ, ਤੁਸੀਂ ਕਿਸੇ ਸਾਜ਼ਿਸ਼ ਦੇ ਅਧੀਨ ਕਿਸਾਨਾਂ ਦੇ ਵਕੀਲ ਬਣੇ ਸੀਗੇ।
ਹੂੰ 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 ਬਿਲਕੁਲ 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 ਮਨੋਜ, ਇਹ ਇੱਕ ਬਹੁਤ ਚਿੰਤਾ ਦਾ ਵਿਸ਼ਾ ਹੈ ਕਿ ਆਖਰਕਾਰ ਇਸ ਵਿਸ਼ੇ ਤੇ ਸਿਆਸਤ ਜੋ ਭਖੀ ਹੈ। ਬਹੁਤ ਸ਼ੁਕਰੀਆ ਮਨੋਜ। ਸੋ ਸਿਹਤ ਦਾ ਵੀ ਆਪਣਾ ਜਿਹੜਾ ਖਿਆਲ ਜ਼ਰੂਰ ਰੱਖੋ, ਮੌਸਮ ਬਦਲ ਰਿਹਾ, ਜਿਸ ਤਰੀਕੇ ਨਾਲ ਸਿਆਸੀ ਜਿਹੜਾ ਪਾਰਾ ਹੈ ਉਹ ਭਖਦਾ ਜ਼ਰੂਰ ਦਿਖਾਈ ਦੇ ਰਿਹਾ। ਤਾਂ ਅਹਿਬਾਬ ਗਰੇਵਾਲ ਨਾਲ ਸਾਡੇ ਨਾਲ ਜੁੜਿਆ ਹੈ। ਅਹਿਬਾਬ ਜੀ, ਆਮ ਆਦਮੀ ਪਾਰਟੀ ਦਾ ਕੀ ਕੁਝ ਤਰਕ ਹੈ? ਦੇਖੋ, ਭਗਵੰਤ ਮਾਨ ਨੂੰ ਲੈ ਕੇ ਜਾਖੜ ਸਾਹਿਬ ਕਹਿ ਰਹੇ ਹੈ ਕਿ ਵਕਾਲਤਨਾਮਾ ਕਿਸ ਨੇ ਦਿੱਤਾ? ਮੁੱਖ ਮੰਤਰੀ ਕਾਮਯਾਬ ਹੋ ਚੁੱਕੇ ਨੇ, ਕਿਸਾਨ ਸਰਕਾਰ ਗੱਲਬਾਤ ਜਿਹੜੀ ਹੈ ਉਹ ਬਹੁਤ ਹੀ ਸਫਲ ਨਹੀਂ ਹੋਈ, ਸਿੱਧਾ ਠਿਕਰਾ ਚੀਫ ਮਿਨਿਸਟਰ ਦੇ ਸਿਰ ਪਟਿਆ ਹੈ।
ਇਹ
ਅਹਿਬਾਬ ਜੀ,
ਕਿਸਾਨ ਅੰਦੋਲਨ। ਜੀ ਜੀ ਹੈਲੋ, ਆਵਾਜ਼ ਆ ਰਹੀ ਹੈ ਜੀ?
ਜੀ ਬਿਲਕੁਲ, ਮੈਂ ਸੁਣ ਪਾ ਰਿਹਾ ਜੀ।
ਹੈਲੋ ਜੀ।
ਤਾਂ ਮੁੜ ਤੋਂ ਜੁੜਨ ਦੀ ਕੋਸ਼ਿਸ਼ ਕਰਾਂਗੇ। ਅਹਿਬਾਬ ਗਰੇਵਾਲ ਸਾਡੇ ਨਾਲ ਜੁੜੇ ਹੋਏ ਸੀ। ਤਾਂ ਇੱਕ ਵਾਰ ਮੁੜ ਤੋਂ ਦੱਸੀਏ ਕਿ ਕੇਂਦਰ ਦੇ ਸੁਹਿਰਦ ਯਤਨਾਂ ਨੂੰ ਅਸਫਲ ਕਰਨ ਦੇ ਵਿੱਚ ਮੁੱਖ ਮੰਤਰੀ ਕਾਮਯਾਬ ਕਿਵੇਂ ਹੋਏ, ਜਾਖੜ ਸਾਹਿਬ ਨੂੰ ਲੱਗ ਕਿਉਂ ਰਿਹਾ? ਅਹਿਬਾਬ ਜੀ, ਜੇ ਮੇਰੀ ਆਵਾਜ਼ ਆ ਰਹੀ ਹੈ ਤਾਂ ਮੇਰਾ ਸਵਾਲ ਬਿਲਕੁਲ ਸਪਸ਼ਟ ਇਹ ਹੈ ਕਿ ਬੀਜੇਪੀ ਸਿੱਧੇ ਤੌਰ ਤੇ ਮੁੱਖ ਮੰਤਰੀ ਸਾਹਿਬ ਤੇ ਜਿਹੜਾ ਸਿਆਸੀ ਵਾਰ ਕਰ ਚੁੱਕੀ ਹੈ ਕਿ ਸੀਐਮ ਸਾਹਿਬ ਜ਼ਿੰਮੇਵਾਰ ਨੇ, ਜਿਹੜੀ ਗੱਲਬਾਤ ਕਿਸਾਨਾਂ ਨੇ ਰਾਤ ਸਪਸ਼ਟ ਕਰ ਦਿੱਤੀ ਹੈ ਕਿ ਅਸੀਂ ਇਸ ਆਫਰ ਨੂੰ ਐਕਸੈਪਟ ਨਹੀਂ ਕਰਦੇ। ਅਹਿਬਾਬ ਜੀ, ਤਾਂ ਲੱਗਦਾ ਤਕਨੀਕੀ ਖਾਮੀ ਕਰਕੇ ਸਾਡਾ ਰਾਬਤਾ ਅਹਿਬਾਬ ਗਰੇਵਾਲ ਹੋਰਾਂ ਨਾਲ ਨਹੀਂ ਹੋ ਪਾਇਆ, ਮੁੜ ਤੋਂ ਜੁੜਨ ਦੀ ਕੋਸ਼ਿਸ਼ ਕਰਾਂਗੇ। ਪਰ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੇ, ਦੂਜੇ ਪਾਸੇ ਸੈਂਟਰ ਦੀ ਸਰਕਾਰ ਹੈ ਤੇ ਤੀਜੇ ਪਾਸੇ ਪੰਜਾਬ ਦੇ ਕਿਸਾਨ ਨੇ। ਤਾਂ ਵਕਾਲਤਨਾਮੇ ਦਾ ਜ਼ਿਕਰ ਕੀਤਾ, ਮੁੱਖ ਮੰਤਰੀ ਭਗਵੰਤ ਮਾਨ ਦਾ ਸਭ ਤੋਂ ਪਹਿਲਾ ਬਿਆਨ ਸੀ ਕਿ ਮੈਂ ਕਿਸਾਨਾਂ ਦਾ ਵਕੀਲ ਬਣ ਕੇ ਉਹਨਾਂ ਦਾ ਪੱਖ ਰੱਖਿਆ, ਉਹਨਾਂ ਦਾ ਪੱਖ ਰੱਖਾਂਗਾ ਤਾਂ ਜੋ ਉਹਨਾਂ ਦੀਆਂ ਮੰਗਾਂ ਨੂੰ ਹੱਲ ਕੀਤਾ ਜਾ ਸਕੇ। ਮੁੱਖ ਮੰਤਰੀ ਤੀਹ ਸੈਕਿੰਡ ਦਾ ਵੀਡੀਓ ਉਸ ਵੇਲੇ ਪਾਉਂਦੇ ਹੈ ਜਿਸ ਟਾਈਮ ਮੀਟਿੰਗ ਹੀ ਨਹੀਂ ਹੁੰਦੀ, ਤਾਂ ਦੂਜੇ ਦਿਨ ਹੀ ਇੱਕ ਆਫਰ ਜਿਹੜਾ, ਇੱਕ ਜਿਹੜਾ ਗੱਲਬਾਤ ਲਈ ਜਿਹੜਾ ਪੱਤਰ ਰਸਮੀ ਤੌਰ ਤੇ ਸੱਦਾ ਜਿਹੜਾ ਭੇਜਿਆ ਜਾਂਦਾ ਹੈ, ਉਸ ਸੱਦੇ ਤੇ ਪੰਜਾਬ ਦੇ ਮੁੱਖ ਮੰਤਰੀ ਵੀ ਸ਼ਾਮਲ ਹੁੰਦੇ ਆ, ਕਿਸਾਨ ਲੀਡਰ ਵੀ ਸ਼ਾਮਲ ਹੁੰਦੇ ਆ। ਉਸ ਸੱਦੇ ਤੋਂ ਬਾਅਦ ਇਹ ਸਪਸ਼ਟ ਹੋਇਆ ਕਿ ਆਖਰ ਕਿਹੜੇ ਰਸਤੇ ਸੈਂਟਰ ਸਰਕਾਰ ਸੋਚ ਰਹੀ ਹੈ। ਕਈ ਮੰਗਾਂ ਸੀ, ਬਾਰਾਂ ਮੰਗਾਂ ਸੀ। ਬਾਰਾਂ ਮੰਗਾਂ ਦੇ ਵਿੱਚੋਂ ਸਭ ਤੋਂ ਵੱਡੀ ਮੰਗ ਸੀ ਕਿ ਐਮਐਸਪੀ ਯਾਨੀ ਕਿ ਘੱਟੋ ਘੱਟ ਸਮਰਥਨ ਮੁੱਲ ਤੇ ਕਾਨੂੰਨੀ ਗਰੰਟੀ ਦੇਣ ਦਾ ਕੰਮ ਸੈਂਟਰ ਦੀ ਸਰਕਾਰ ਕਰੇ। ਦੂਜੀ ਵੱਡੀ ਮੰਗ ਸੀ ਕਿ ਕਿਸਾਨ ਦੇ ਸਿਰ ਜਿਹੜਾ ਕਰਜ਼ਾ ਹੈ ਉਸ ਕਰਜ਼ ਤੇ ਲਕੀਰ ਮਾਰਨ ਦਾ ਕੰਮ ਸੈਂਟਰ ਦੀ ਸਰਕਾਰ ਕਰੇ, ਕਿਉਂਕਿ ਪੰਜਾਬ ਦੀ ਸਰਕਾਰ ਕਰਜ਼ੇ ਨੂੰ ਮਾਫ ਤਾਂ ਕਰ ਸਕਦੀ ਹੈ ਪਰ ਐਨੇ ਵੱਡੀ ਰਾਸ਼ੀ ਦੇ ਵਿੱਚ ਉਹ ਕਰਜ਼ ਮਾਫ ਨਹੀਂ ਹੋ ਸਕਦਾ। ਤਕਰੀਬਨ ਪੰਜ ਹਜ਼ਾਰ ਕਰੋੜ ਰੁਪਏ ਜਿਹੜਾ ਸਾਬਕਾ ਸਰਕਾਰ ਨੇ ਉਹ ਮਾਫ ਤਾਂ ਜ਼ਰੂਰ ਕੀਤਾ ਸੀ। ਅਹਿਬਾਬ ਗਰੇਵਾਲ ਸਾਡੇ ਨਾਲ ਮੁੜ ਤੋਂ ਜੁੜੇ ਹੈ। ਅਹਿਬਾਬ ਜੀ, ਬੀਜੇਪੀ ਕਹਿ ਰਹੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਸਿੱਧੇ ਤੌਰ ਤੇ ਜ਼ਿੰਮੇਵਾਰ ਨੇ ਕਿਉਂਕਿ ਸੈਂਟਰ ਯਤਨ ਕਰ ਰਿਹਾ ਸੀ, ਉਹਨਾਂ ਯਤਨਾਂ ਨੂੰ ਅਸਫਲ ਚੀਫ ਮਿਨਿਸਟਰ ਨੇ ਕੀਤਾ।
ਜਿਸ ਤਰ੍ਹਾਂ ਕਿਸਾਨਾਂ ਤੇ ਜੋ ਕੁਝ ਹੋ ਰਿਹਾ। ਦੂਜੀ ਗੱਲ, ਤੁਸੀਂ ਇੱਕ ਗੱਲ ਦੇਖੋ ਕਿ ਟੋਟਲ ਹਿੰਦੁਸਤਾਨ ਦੇ ਕਿਸਾਨ ਦਾ ਸਾਢੇ ਤਿੰਨ ਲੱਖ, ਮੋਦੀ ਦੀ ਸੈਂਟਰ ਆਪਣੇ ਦਸਾਂ ਸਾਲਾਂ 'ਚ ਅੱਠ ਲੱਖ ਕਰੋੜ ਕਰਜ਼ਾ ਚਾਲੀ ਕਿਸਾਨਾਂ ਮਾਫ ਕਰ ਚੁੱਕਿਆ ਤੇ ਬਾਰਾਂ ਲੱਖ ਕਰੋੜ ਦਾ ਐਨਪੀਏ ਅਲਾਉ ਕਰ ਚੁੱਕੀ ਹੈ। ਸੋ ਇਹ ਕਹਿਣ ਜੋ ਮਰਜ਼ੀ, ਜਾਖੜ ਸਾਹਿਬ ਹੁਣ ਹੋਰ ਕੁਝ ਨਹੀਂ ਪਤਾ, ਕੁਝ ਬੋਲ ਸਕਦੇ ਨਹੀਂਗੇ ਤੇ ਐਵੇਂ ਇੱਧਰ ਨਜ਼ਲਾ ਝਾੜ ਰਹੇ ਨੇ, ਪਰ ਐਕਚੁਅਲ ਗੱਲ ਇਹ ਹੈ ਕਿ ਬੀਜੇਪੀ ਤੇ ਮੋਦੀ ਜੀ ਸਕੁਅਰਲੀ ਰਿਸਪੌਂਸਿਬਲ ਨੇ ਜੋ ਕਿਸਾਨਾਂ ਦੇ ਹਾਲਾਤ ਨੇ।
ਤੇ ਡਾਕਟਰ ਸਵਾਮੀਨਾਥਨ ਨੂੰ ਭਾਰਤ ਰਤਨ ਦੇਣ ਨਾਲ, ਲਿਪ ਸਰਵਿਸ ਕਰਨ ਆਇਆ, ਚੌਧਰੀ ਚਰਨ ਸਿੰਘ ਨੂੰ ਭਾਰਤ ਰਤਨ ਦੇਣ ਨਾਲ ਕੋਈ ਫਰਕ ਨਹੀਂ ਪੈਂਦਾ। ਐਕਚੁਅਲ ਗੱਲ ਇਹ ਹੈ ਕਿ ਇੰਟਰਸਟਿਡ ਨਹੀਂ ਹੈ, ਇਹ ਸਿਰਫ ਆਪਣੇ ਦੋਸਤਾਂ ਦੀ ਗੱਲ ਕਰਦੇ। ਸਿਰਫ ਕਿਸਾਨਾਂ ਕੀਤਾ ਕੋਈ ਵਾਅਦਾ ਹੀ ਨਹੀਂ ਪੂਰਾ, ਤੇ ਕਿਸਾਨ ਕਿਉਂ ਇਹਨਾਂ ਦੀ ਗੱਲ ਮੰਨੇ? ਸੋ ਜਾਖੜ ਸਾਹਿਬ ਨੂੰ ਬੋਲਣਾ ਚਾਹੀਦਾ, ਸੋਚ ਕੇ ਬੋਲਣਾ ਚਾਹੀਦਾ, ਕਿਉਂਕਿ ਜਾਖੜ ਸਾਹਿਬ ਫੁੱਲੀ ਐਕਸਪੋਜ਼ ਹੋ ਚੁੱਕੇ
ਪਰ ਗਰੇਵਾਲ ਜੀ, ਜਾਖੜ ਸਾਹਿਬ ਪ੍ਰੈਜ਼ੀਡੈਂਟ ਨੇ ਬੀਜੇਪੀ ਦੇ, ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਗੱਲਬਾਤ ਜਿਹੜੀ ਹੈ ਉਹ ਫੇਲ ਹੋਈ ਹੈ, ਭਗਵੰਤ ਮਾਨ ਜ਼ਿੰਮੇਵਾਰ ਨੇ।
ਜੀ।
ਭਗਵੰਤ ਮਾਨ ਚੀਫ ਮਿਨਿਸਟਰ ਨੂੰ ਕਹਿੰਦੇ ਵਕਾਲਤਨਾਮਾ ਕਿਸ ਨੇ ਦਿੱਤਾ?
ਗੱਲ ਸੁਣ ਜੀ, ਵਿਆਹ ਹੋਇਆ ਦਾ ਜ਼ਿੰਮੇਵਾਰ ਹੁੰਦਾ। ਮਾਨ ਸਾਹਿਬ ਤਾਂ ਕੋਸ਼ਿਸ਼ ਕਰ ਰਹੇ ਸੀ ਕਿ ਇਹ ਨਾ ਐਜੀਟੇਸ਼ਨ ਹੋਵੇ, ਕੋਸ਼ਿਸ਼ ਕਰ ਰਹੇ ਸੀ ਕਿ ਕਿਸਾਨਾਂ ਨੇ ਜਿਹੜੇ ਇਹਨਾਂ ਨੇ ਝੂਠੇ ਵਾਅਦੇ ਕੀਤੇ ਸੀ ਉਹਨਾਂ ਚੋਂ ਸੱਚ ਕਰਵਾ ਲਈਏ, ਜੋ ਮੋਦੀ ਸਾਹਿਬ ਦੀ ਮਨਸ਼ਾ ਨਜ਼ਰ ਆਉਂਦੀ ਪਤਾ ਹੀ ਹੈ। ਤਾਂ ਜਿਸ ਤਰ੍ਹਾਂ ਇਹਨਾਂ ਨੇ ਕਿਸਾਨਾਂ ਨੂੰ ਹੁਣ ਟਰੀਟ ਕਰ ਰਹੇ, ਉਹਨਾਂ ਦਾ ਡੈਮੋਕ੍ਰੈਟਿਕ ਰਾਈਟ ਰੋਕ ਕੇ ਉਹਨਾਂ ਨੂੰ ਪ੍ਰੋਟੈਕਟ ਹੋਵੇ, ਉਦੋਂ ਚੀਜ਼ਾਂ ਸੁਲਝਦੀਆਂ ਨਹੀਂ ਹੁੰਦੀਆਂ ਨੇ। ਸਿੱਧ ਹੋਇਆ ਤੇ ਜਾਖੜ ਸਾਹਿਬ ਲਾਈਨ ਕੀ ਹੈ।
ਬਿਲਕੁਲ ਗਰੇਵਾਲ ਜੀ, ਲਾਈਨ ਤੇ ਰਹੇ ਹੋ। ਬੀਜੇਪੀ ਤੋਂ ਵੀ ਗਰੇਵਾਲ ਸਾਹਿਬ ਹੀ ਸਾਡੇ ਨਾਲ ਜੁੜੇ, ਹਰਜੀਤ ਜੀ ਜੁੜੇ। ਹਰਜੀਤ ਜੀ, ਸਵਾਗਤ ਹੈ। ਜਾਖੜ ਸਾਹਿਬ ਨੂੰ ਕਿਉਂ ਲੱਗ ਰਿਹਾ ਹੈ ਕਿ ਜਿਹੜੀ ਕਿਸਾਨ ਤੇ ਸਰਕਾਰ ਸੈਂਟਰ 'ਚ ਗੱਲਬਾਤ ਹੋ ਰਹੀ ਸੀ ਉਸ ਨੂੰ ਫੇਲ ਕਰਵਾਉਣ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਦੀ ਭੂਮਿਕਾ ਹੈ? ਹਰਜੀਤ ਜੀ।
ਪੰਜਾਬ ਸਰਕਾਰ ਨੂੰ ਔਰ ਮੁੱਖ ਮੰਤਰੀ ਨੂੰ ਸਿਰ ਹੋਣਾ ਚਾਹੀਦਾ। ਇਹਦੇ 'ਚ ਸਭ ਤੋਂ ਜ਼ਿਆਦਾ ਨੁਕਸਾਨ ਅਗਰ ਹੁੰਦਾ ਨਾ ਆਰਥਿਕ ਤੌਰ ਤੇ, ਉਹ ਐਜੀਟੇਸ਼ਨ ਦੇ ਅੰਦਰ ਪੰਜਾਬ ਦਾ ਹੁੰਦਾ। ਔਰ ਜਾਖੜ ਸਾਹਿਬ ਨੇ ਠੀਕ ਹੀ ਕਿਹਾ ਕਿ ਇਹੀ ਕਰਵਾ ਰਹੇ ਸੀ ਗੱਲ, ਇਹਨਾਂ ਦੀ ਉਹਨਾਂ ਨਾਲ ਨਜ਼ਦੀਕੀਆਂ ਨੇ ਔਰ ਇਹਨਾਂ ਨੂੰ ਹੀ ਕੋਸ਼ਿਸ਼ ਕਰਕੇ ਇਹਦਾ ਹੱਲ ਕੱਢਣਾ ਚਾਹੀਦਾ ਸੀ। ਉਹ ਜਾਖੜ ਸਾਹਿਬ ਨੇ ਕਿਹਾ, ਜਾਖੜ ਸਾਹਿਬ ਨੇ ਕੋਈ ਹੋਰ ਖਿਲਾਫ ਤਾਂ ਸੀਐਮ ਸਾਹਿਬ ਦੇ ਕੋਈ ਟਵੀਟ ਨਹੀਂ ਕੀਤਾ ਤੇ ਉਹਦੇ ਸਫਲਤਾ ਨਹੀਂ ਮਿਲੀ, ਉਹ ਤਾਂ ਸਾਰਿਆਂ ਨੂੰ ਹੀ ਪਤਾ ਕਿ ਨਹੀਂ ਮੰਨੇ ਉਹ ਜਾਨੋ, ਜਦੋਂ ਕਿ ਇਸ ਤੋਂ ਅੱਛੀ ਪ੍ਰਪੋਜ਼ਲ ਨਹੀਂ ਦਿੱਤੀ ਜਾ ਸਕਦੀ। ਤੇ ਇਹ ਇਸ ਕਰਕੇ ਬੀਜੇਪੀ ਤਾਂ ਸਾਡੀ ਸਰਕਾਰ ਕੇਂਦਰ ਦੀ ਬੜੀ ਸੁਹਿਰਦ ਆ ਔਰ ਤਿੰਨ ਤਿੰਨ ਮੰਤਰੀ ਆਉਂਦੇ ਨੇ।
ਨਹੀਂ ਗਰੇਵਾਲ ਜੀ, ਹਰਜੀਤ ਜੀ, ਕੀ ਪੰਜਾਬ ਦੇ ਮੁੱਖ ਮੰਤਰੀ ਨੇ ਉਸ ਚਰਚਾ 'ਚ ਭਾਨੀ ਮਾਰ ਦਿੱਤੀ?
ਔਰ ਹਾਂਜੀ,
ਮੁੱਖ ਮੰਤਰੀ ਨੇ ਕਿਸਾਨਾਂ ਨੂੰ ਭੜਕਾਉਣ ਦਾ ਕੰਮ ਕੀਤਾ। ਬਤੌਰ ਕਸਟੋਡੀਅਨ ਇੱਕ ਚੀਫ ਮਿਨਿਸਟਰ ਦੀ ਜ਼ਿੰਮੇਵਾਰੀ ਹੁੰਦੀ ਹੈ, ਮੁੱਖ ਮੰਤਰੀ ਗਏ, ਇਹ 'ਚ ਬਹੁਤ ਵੱਡੀ ਗੱਲ ਤਾਂ ਨਹੀਂ ਹੋਣੀ ਚਾਹੀਦੀ ਸੀ।
ਜੇ ਇਸ ਤਰ੍ਹਾਂ ਜੇ ਸੀਐਮ ਸਾਹਿਬ ਚਾਹਣ ਤਾਂ ਇਹ ਗੱਲ ਦਾ ਹੱਲ ਹੋ ਸਕਦਾ ਔਰ ਇਹਦੇ ਨਾਲ ਪੰਜਾਬ ਦਾ ਵੀ ਭਲਾ, ਕਿਸਾਨ ਦਾ ਵੀ ਭਲਾ। ਜਿਸ ਤਰ੍ਹਾਂ ਹਰਿਆਣੇ ਦੇ ਅੰਦਰ ਕਿਸਾਨ ਖੁਦ ਕਹਿੰਦੇ ਆ ਕਿ ਸਾਨੂੰ ਪੰਜਾਬ ਤੋਂ ਜ਼ਿਆਦਾ ਸੁਵਿਧਾਵਾਂ ਮਿਲਦੀਆਂ ਨੇ, ਇੱਥੇ ਵੀ ਦਿੱਤੀਆਂ ਜਾ ਸਕਦੀਆਂ ਨੇ, ਇੱਥੇ ਵੀ ਗੱਲ ਕੀਤੀ ਜਾ ਸਕਦੀ ਆ। ਔਰ ਮੈਂ ਤਾਂ ਇਹ ਕਹਿਣਾ ਕਿ ਇਹਨਾਂ ਨੂੰ
ਅੱਛਾ ਹਰਜੀਤ ਜੀ, ਮੁੱਖ ਮੰਤਰੀ ਕਿਉਂ ਨਹੀਂ ਚਾਹੁੰਦੇ ਕਿ ਭਲਾ ਹੋਏ? ਤੁਹਾਨੂੰ ਕਿਉਂ ਲੱਗਦਾ ਹੈ?
ਅਰੇ ਭਾਈ ਉਹ ਕੇਂਦਰ ਨੂੰ ਬਦਨਾਮ ਕਰਨਾ, ਚੁਣਾਵ ਆ ਗਏ, ਇਸ ਕਰਕੇ ਉਹ ਨਹੀਂ ਹੋਣਾ ਚਾਹੀਦਾ ਇਸ ਤਰ੍ਹਾਂ ਦਾ ਕੰਮ। ਇਹ ਚੁਣਾਵਾਂ ਵਾਲਾ ਕੰਮ ਨਹੀਂ ਹੋਣਾ ਚਾਹੀਦਾ। ਇਹ ਤਾਂ ਜਿਹੜਾ ਟਾਈਮਿੰਗ ਆ ਉਹ ਵੀ ਗਲਤ ਹੈਗੀ ਆ ਐਜੂਕੇਸ਼ਨ ਦੀ, ਕਿਉਂਕਿ ਇਸ ਵੇਲੇ ਨਾ ਤਾਂ ਕੋਈ ਕਾਨੂੰਨ ਬਣ ਸਕਦਾ ਨਾ ਕੁਝ ਹੋ ਸਕਦਾ, ਤੇ ਉਹਨਾਂ ਗੱਲਾਂ ਬਾਤਾਂ ਦਾ ਵੀ ਕੋਈ ਫਾਇਦਾ ਨਹੀਂ ਹੋਣਾ, ਪੈਂਡਿੰਗ ਰਹੂਗਾ ਸਾਰਾ। ਤੇ ਇਹ ਸੋਚਣ ਵਾਲੀ ਗੱਲ ਸੀ। ਅੱਛਾ, ਕਿਸਾਨ ਜਥੇਬੰਦੀਆਂ 'ਚ ਵੀ ਏਕਤਾ ਨਹੀਂ ਹੈ, ਕੁਛ ਸੀਐਮ ਸਾਹਿਬ ਦੇ ਨਾਲ ਨੇ, ਕੁਛ ਕਿਸੇ ਦੇ ਨਾਲ ਨੇ, ਇਸ ਤਰ੍ਹਾਂ ਚੱਲਦਾ ਉਹਨਾਂ ਨੂੰ।
ਨਹੀਂ ਹਰਜੀਤ ਜੀ, ਹੁਣ ਹੋਏਗਾ ਕੀ? ਆਖਰੀ ਸਵਾਲ ਹਰਜੀਤ ਜੀ, ਹੋਏਗਾ ਕੀ?
ਹਾਂਜੀ,
ਦੇਖੋ, ਹੁਣ ਗੱਲਬਾਤ ਜਿਹੜੀ ਆ ਰੁਕ ਚੁੱਕੀ ਹੈ, ਮੁੱਖ ਮੰਤਰੀ ਨੂੰ ਬਹੁਤ ਵੱਡੇ ਸਵਾਲਾਂ ਦੇ ਘੇਰੇ 'ਚ ਬੀਜੇਪੀ ਘੇਰ ਰਹੀ ਹੈ। ਹੁਣ ਸੈਂਟਰ ਦਾ ਕੋਈ ਇਨੀਸ਼ੀਏਟਿਵ ਰਹੇਗਾ ਜਾਂ ਸੈਂਟਰ ਨੇ ਦਰਵਾਜ਼ੇ ਬੰਦ ਕੀਤੇ ਹੈ?
ਨਹੀਂ ਨਹੀਂ, ਸੈਂਟਰ ਤਾਂ ਦਰਵਾਜ਼ੇ ਕਦੇ ਵੀ ਨਹੀਂ ਬੰਦ ਕਰੇਗਾ ਤੇ ਤਿੰਨ ਤਿੰਨ ਮਿਨਿਸਟਰ ਆਉਂਦੇ ਰਹੇ ਆ, ਉਹ ਤਾਂ ਚਾਹੁੰਦੇ ਆ ਇਹਦਾ ਕੋਈ ਹੱਲ ਨਿਕਲੇ, ਪਰ ਇਹਨਾਂ ਨੂੰ ਵੀ ਪ੍ਰਮਾਤਮਾ ਸਦਬੁੱਧੀ ਦੇਵੇ, ਇਹ ਵੀ ਹੱਲ ਕੱਢਣ ਦੇ ਰੂਪ ਉਸ ਚ ਹੋਣ ਔਰ ਸੀਐਮ ਸਾਹਿਬ ਵੀ ਸੁਹਿਰਦ ਹੋਣ ਪੂਰੇ। ਜਿਸ ਤਰ੍ਹਾਂ ਗੱਲਬਾਤ ਕਰਵਾ ਰਹੇ ਸੀ, ਸਾਨੂੰ ਤਾਂ ਲੱਗਦਾ ਸੀ ਵੀ ਸਿੰਸੀਅਰਟੀ ਨਾਲ ਕਰਵਾ ਰਹੇ ਆ, ਪਰ ਉਹ ਗੱਲਬਾਤ ਦੇ ਵਿੱਚ ਜਾਂ ਤਾਂ ਦੋ ਹੀ ਗੱਲਾਂ ਹੁੰਦੀਆਂ ਨੇ, ਜਾਂ ਤਾਂ ਇਹ ਵਿਅਕਤੀ ਇਹਨਾਂ ਦੇ ਕੰਟਰੋਲ 'ਚ ਨਹੀਂ ਹੈਗੇ, ਗੱਲ ਨਹੀਂ ਮੰਨਦੇ, ਕਿਸਾਨਾਂ ਦੇ ਹਿੱਤ 'ਚ ਜਿਹੜਾ ਫੈਸਲਾ ਹੋ ਰਿਹਾ ਤੇ ਉਹਦਾ ਤਾਂ ਉਹਦਾ ਤਾਂ ਸਾਰਿਆਂ ਨੂੰ ਸਮਰਥਨ ਕਰਨਾ ਚਾਹੀਦਾ।
ਨਹੀਂ ਗਰੇਵਾਲ ਜੀ, ਕਲੀਅਰ ਕਰੋ ਕਿ ਮੁੱਖ ਮੰਤਰੀ ਨੇ ਕਿਸਾਨਾਂ ਨੂੰ ਭੜਕਾਇਆ, ਬੀਜੇਪੀ ਨੂੰ ਕਿਉਂ ਲੱਗ ਰਿਹਾ ਹੈ?
ਔਰ
ਪਰ ਇਹ ਜਿਹੜਾ ਕਲੀਅਰ ਕਰਨਾ ਹੀ ਪਏਗਾ।
ਉਹ ਦੇਖੋ।
ਬਹੁਤ ਸ਼ੁਕਰੀਆ ਹਰਜੀਤ ਜੀ, ਬਹੁਤ ਸ਼ੁਕਰੀਆ ਹਬਾਬ ਜੀ। ਇੱਕ ਬਹੁਤ ਵੱਡਾ ਸਵਾਲ ਜਿਹੜਾ ਬੀਜੇਪੀ ਨੇ ਚੁੱਕਿਆ, ਸੁਨੀਲ ਕੁਮਾਰ ਜਾਖੜ ਕਹਿ ਰਹੇ ਹੈ ਕਿ ਜਿਹੜੀ ਗੱਲਬਾਤ ਦਾ ਜਿਹੜਾ ਦੌਰ ਉਹ ਫੇਲ ਹੋਇਆ, ਮੁੱਖ ਮੰਤਰੀ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ, ਪਰ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਜਾਣਬੁੱਝ ਕੇ ਬੀਜੇਪੀ ਨਜ਼ਲਾ ਸੁੱਟਣ ਦਾ ਕੰਮ ਕਰ ਰਹੀ ਹੈ।